More, and more, and more. And this for all the rappers that I analyzed. I mean for all the bitches that I analyzed. I wasn't in a bitch, but I'm a full of life. Put me now with Rasta, full of lies.
ਚੱਲ ਚੱਲ, ਡਰਦਾ ਵਾਲਾ ਓ ਤੇਰੇ ਏ ਓ ਲੱਗਾ ਹੀ ਲੱਗਾ ਲੱਗਾ ਪਰਨਾ ਕਾ ਲਾਉਣੇ ਮੇਰੇ ਨਾਲ। ਚੱਲ ਕੋਈ ਨੀ, ਕੋਈ ਨੀ, ਲੱਗ ਗਿਆ ਲੱਗ ਗਿਆ, ਸਹੀ ਹੈ। ਓਏ ਥਾਪੀ ਆ ਇੱਥੇ। ਜੱਟ ਪੂਰਾ ਗਿਆ ਮੈਂ ਤਾਂ। Hello guys, welcome to back my channel. ਅੱਜ ਦੇ ਵਲੌਗ ਅੰਦਰ ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਹੈ। ਅੱਜ ਜੱਟੋ ਚੱਲੇ ਹਾਂ ਆਪਾਂ ਆਪਣੇ ਲਿਹਾਜੀ ਕੇ, ਉਹਨਾਂ ਦੇ ਪਾਈ ਜਾਂਦੇ ਆ ਭਰਤ, ਤੇ ਚਲੋ ਫਿਰ ਕਰੀਏ ਆਪਾਂ ਆਪਣੇ ਵਲੌਗ ਨੂੰ ਦਵਾ ਦਵ ਜਾ ਕੇ ਉੱਥੇ ਸ਼ੁਰੂ। ਭਰਤ ਪਾਉਣੀ ਆ ਯਾਰ, ਅੱਜ ਪੂਰਾ ਜ਼ੋਰਾਂ ਵਾਲਾ ਕੰਮ ਆ। ਚਲੋ ਫਿਰ ਜੱਟੋ ਕਰੀਏ ਆਪਾਂ ਆਪਣੇ ਵਲੌਗ ਨੂੰ ਦਵਾ ਦਵ ਸ਼ੁਰੂ।
ਹੱਥ ਜੋੜ ਕੇ ਗੱਲ ਜਾਣਗੇ ਮੰਨ ਯਾਰ ਤੇਰੇ ਨੇ ਗੱਡੀ ਲੈ ਲਈ ਟ੍ਰਿਪਲ ਜ਼ੀਰੋ ਵਨ ਨੀ ਵਿੱਚ ਪਜੈਲੇ ਰੱਖ ਲਈ ਦੇਸੀ
ਉਹ ਵੀ ਜੱਟੋ ਟਰਾਲੀ ਆ ਗਈ ਹੁਣ, ਟਰਾਲੀ ਬੈਕ ਲਵਾ ਰਹੇ ਆ। ਜਾਣੀ ਯਾਰ ਬਾਹਲੇ ਹੋ ਗਏ ਯਾਰ। ਕੋਈ ਨਹੀਂ,
ਹੁਣ ਅਗਲਾ ਇੰਨਾ ਨਾਲ ਦੀ ਮੋੜੀ ਲਈ ਹੁਣ ਇਦੋਂ ਇਦੋਂ ਵੱਧ ਕਿੰਨਾ ਕੁ ਮੋੜੇ ਹਨਾ, ਇਦੋਂ ਬਾਅਦ ਕੰਧ ਹੀ ਚੱਕੀ ਜਾਊ।
ਹੁਣ ਉਹਦਾ ਤਾਂ ਕੀ ਕਸੂਰ ਆ? ਉਹਦਾ ਬੰਦਾ ਚੱਪਲਾਂ ਹੀ ਆ ਪਾਈਏ।
ਉਹਦਾ ਕੱਟੂ ਨਹੀਂ ਜਾਂਦੀ ਹੈਗੀ। ਵੱਡਿਆਂ ਦੇਣੀ ਫੇਰ ਪਤਾ ਲੱਗੂ।
ਪੰਮਾ ਡਰੀ ਜਾਂਦਾ ਪੰਮੇ ਦਾ।
ਓਏ ਵੀਰੋ, ਅੱਜ ਕੱਲ ਦੇ ਬੱਚੇ ਡਰਾਈਵਰ ਨੇ ਉਹ ਗੁਲਾਮ ਬਾਈ ਜੀ ਵੀ ਤਾਂ ਨਹੀਂ ਮੰਨ ਲਓ ਤੁਸੀਂ।
ਟਰਾਲੀ ਇੱਥੇ ਲੱਗ ਗਈ ਯਾਰ।
ਚੱਲ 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 ਚੱਲ, ਲੈਫਟ ਚੱਕ ਦੇ। ਓ ਮੂਹਰੇ ਲੈ ਕੇ ਜਾ। ਓਏ ਜਾ ਕੇ ਮਾਰ ਬਈ ਓਏ। ਓ ਲਾਲਾ ਬਈ, ਲਾਲਾ ਲਾਲਾ ਲਾਲਾ।
ਚੱਕੋ ਬੱਠਲ ਓਏ। ਚੱਕ ਦੇ ਮਿੱਤਰੋ, ਆਦਾ ਪੰਜ ਮਿੰਟਾਂ ਦੇ ਅੰਦਰ ਅੰਦਰ ਟਰਾਲੀ ਆਪਾਂ ਜਮਾ ਪੰਜ ਮਿੰਟਾਂ ਦੇ ਅੰਦਰ ਅੰਦਰ ਗਈ ਹੈ ਤਾਂ।
ਹਵਨ ਕਰਾਂਗੇ, ਹਵਨ ਕਰਾਂਗੇ। ਜੋਟੋ ਪਹਿਲਾਂ ਇਹ ਇੰਨਾ ਨੀਵਾਂ ਹੁੰਦਾ ਸੀ, ਹੁਣ ਇੰਨੀ ਭਰਤ ਪੈ ਗਈ ਉੱਪਰ, ਬਹੁਤ ਜ਼ਿਆਦਾ ਫਰਕ ਪੈ ਗਿਆ ਇਹਦੇ ਨਾਲ ਹੀ, ਬਹੁਤ ਜ਼ਿਆਦਾ ਹੁਣ ਉੱਚਾ ਹੋ ਗਿਆ ਇਹ। ਮਤਲਬ ਬਹੁਤ ਜ਼ਿਆਦਾ ਨੀਵਾਂ ਸੀ ਇਹ, ਹੁਣ ਦੇਖੋ ਪੂਰਾ ਉੱਚਾ ਹੋ ਗਿਆ, ਭਰਤ ਪੈ ਰਹੀ ਹੈ ਨਾ, ਬਹੁਤ ਜ਼ਿਆਦਾ ਫਰਕ ਪੈ ਗਿਆ ਗਲੀ ਨਾਲੋਂ। ਸੁੱਕੀਆਂ ਲੱਤਾਂ ਵਾਲਾ ਜਿਹੜਾ ਪਹਿਲਾਂ ਵਾਲੇ ਬਲੌਗ 'ਚ ਦਿਖਾਇਆ ਸੀ।
ਬੰਦੇ ਜਿੰਨਾ ਨੀਵਾਂ ਸੀ, ਦੋ ਬੰਦਿਆਂ ਜਿੰਨਾ ਥੱਲੇ।
ਸ਼ਰਟ ਪਾ ਲੈ ਯਾਰ ਬਈ, ਸੰਗ ਸਾਨੂੰ ਆਈ ਜਾਂਦੀ ਹੈ ਤੈਨੂੰ ਦੇਖਦੇ।
ਸਾਨੂੰ ਨਹੀਂ ਸੰਗ ਆਉਂਦੀ ਬਾਈ।
ਤੈਨੂੰ ਸੰਗ ਆਉਂਦੀ ਨਹੀਂ, ਸਾਨੂੰ ਆਈ ਜਾਂਦੀ ਹੈ ਤੈਨੂੰ ਦੇਖ ਦੇਖ।
ਲੋਕੀ ਕਹਿੰਦੇ ਕੰਮਾਂ ਦਾ ਸੁਭਾਅ ਜੱਟ ਦਾ,
ਉਹ ਲੜਾਈ ਹੋ ਗਈ, ਲੜਾਈ ਹੋ ਗਈ।
ਤੋਂ ਨਸ਼ਾ ਕਿੱਥੋਂ ਹੋਣਾ ਸੋਹਣੀਏ, ਨੀ ਜਿਹੜਾ ਦੇਸੀ ਦੀਆਂ ਬੋਤਲਾਂ
ਅਖਾੜੇ 'ਚ। ਉਹ ਤੇਰੀ ਤੇਰੀ ਓਏ ਓਹੋ ਆ ਭੇੜਿਆ ਏ ਓਹੋ, ਲੱਗ ਗਿਆ, ਲੱਗ ਗਿਆ ਯਾਰ।
ਓ ਮੈਂ ਆਵਾਂ, ਆ ਗਿਆ।
ਇਹ ਤੇ ਦੇਖੀ ਜਾਓ ਕਿਹੜਾ ਜਾਂਦਾ, ਪੱਕੇ ਢੀਠ ਆ ਕਹਿੰਦੇ। ਏ ਉਹ ਵਿਚਾਲਣ ਦਾ ਦੇਖ ਲੋ, ਉਹਨੂੰ ਕਿਹੜਾ ਫਸਾ ਲਿਆ ਏ। ਓਹੋ ਆਏ ਤੇ ਆਇਓ। ਕੌਡੀ ਕੌਡੀ, ਇਹ ਡਰ ਗਿਆ। ਚੱਲ ਚੱਲ, ਡਰਦਾ ਵਾਲਾ ਓ ਤੇਰੇ। ਏ ਲੱਗਾ ਨੀ, ਲੱਗਾ ਲੱਗ ਗਿਆ, ਲੱਗ ਗਿਆ, ਲੱਗ ਗਿਆ ਯਾਰ, ਲੱਗ ਗਿਆ, ਲੱਗ ਗਿਆ ਓਏ, ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ। ਪਰ ਨਾ ਲਾਉਣੇ ਮੇਰੇ ਨਾਲ। ਚੱਲ ਕੋਈ ਨੀ, ਕੋਈ ਨੀ, ਲੱਗ ਗਿਆ, ਲੱਗ ਗਿਆ, ਸਹੀ ਹੈ, ਲੱਗ ਗਿਆ। ਰੇਡਰ ਤਕੜਾ ਉਹ।
ਲੱਡੂ ਧਰੀ ਬੈਠਾ ਹੈ, ਹੁਣ ਲੱਡੂ ਮਾਰੂਗਾ। ਚੱਲ ਮਾਰ ਨਿਸ਼ਾਨਾ। ਆਹਾ ਏ ਆ ਖਿੱਚ ਲਿਆ, ਲੈ ਖਿੱਚ ਲਿਆ। ਓਹੋ,
ਜੀ ਤੂੰ ਬੇਇੱਜ਼ਤੀ ਕਰਾ ਦੇਣਾ ਆਏ ਵਾਰੀ ਭੈਣ ਚੋਦ।
ਬਣਾ ਰਹੇ ਆ ਪਲੇਅਰਾਂ ਦੇ ਮਾਰਾਂਗੇ ਆਪਾਂ ਲੱਡੂ। ਬਣਾ, ਛੇਤੀ ਬਣਾ।
ਸੋਹਣਿਆ।
ਰੇਡਰ ਖਿੱਚ ਲਿਆ, ਖਿੱਚ ਲਿਆ, ਖਿੱਚ ਲਿਆ। ਰੇਡ, ਦੂਰੀ ਰੇਡ, ਫੇਰ ਦੂਰੀ ਰੇਡ, ਦੂਰੀ ਰੇਡ, ਦੂਰੀ ਰੇਡ। ਏ ਏ ਓ ਬੱਲੇ ਓਏ, ਬਸ ਓਏ। ਰੇ ਉਹ ਜਾਫੀ ਆਪ ਹੀ ਲੱਗੀ ਜਾਂਦਾ। ਉਰੇ ਛੱਡ ਦੇ। ਹਾਂ, ਖੜਾ ਕੀ ਕਰਦਾ ਓਏ? ਕਰ ਲੈ ਕੁਛ, ਕਰ ਲੈ ਕੁਛ।
ਆਪਾਂ ਉਧਰ ਲੈ ਫਿਰਦਾ ਇਹ ਕਹਾਂ ਯਾਰ। ਉਹ ਬਾਈ ਵਾ ਗਿਆਨੀ, ਉਹ ਲੱਕੀ ਓਏ, ਇੱਧਰ ਆ ਯੱਕਿਆ ਨਾ।
ਓਏ ਓਏ, ਰੇਡ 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 ਬਈ, ਰੇਡ ਪਾ ਓਏ। ਹੈਲੋ, ਰੇਡ ਆ ਤੇਰੀ। ਮਾਰ ਕੇ ਪੱਟ ਆ ਇੱਥੇ ਓਏ ਪ੍ਰਦੀਪ ਓਏ ਲਾਤਾ ਓਏ, ਲਾਤਾ ਓਏ। ਇੱਧਰ ਮੇਰੇ ਵੀਰੋ, ਉਹ ਦੋ ਦੋ ਹੀ ਲੱਗ ਗਏ। ਦੁਬਾਰਾ ਜਦੋਂ ਆ ਗਿਆ ਐਤਕੀ ਦੇਖੋ ਇਹਦਾ ਕੀ ਬਣਦਾ। ਆ ਗਿਆ ਐਤਕੀ, ਦੇਖੋ ਇਹਦੇ ਬਣਾਉਂਦਾ ਕੀ ਇੱਥੇ। ਚਲੋ ਚਲੋ ਕਰਤਾ ਉਹਦਾ ਓਏ, ਹੋ ਜਾਂਦਾ। ਉਹ ਲੰਘ ਗਿਆ।
ਲੈ ਜੰਦਰਾ ਲੈ ਜੰਦਰਾ ਆ ਗਿਆਨ ਓਏ।
ਹੈ ਲੈ, ਐਕਸ਼ਨ ਬਹੁਤ ਮਾਰਦਾ ਓਏ। ਆ ਇੱਥੇ ਉਹ ਟੱਪ ਲਿਆ, ਉਹ ਟੱਪ ਲਿਆ, ਨੱਪਦਾ ਉਹਦਾ ਓਏ ਥਾਪੀ ਆ ਇੱਥੇ। ਲੋ ਵੀ ਜੱਟੋ, ਦੇਖੋ ਤੁਹਾਡੇ ਸਾਹਮਣੇ ਆਪਾਂ ਟਾਈਮ ਹੋ ਗਿਆ ਪੰਜ ਵੱਜ ਗਏ ਤੇ ਇੰਨਾ ਭਰਤਾ ਜਮਾ ਸਾਰਾ, ਬਸ ਉਹ ਖਾਨਾ ਜਿਹਾ ਰਹਿ ਗਿਆ ਇੱਕ, ਤੇ ਮੇਰੇ ਹਿਸਾਬ ਨਾਲ ਅੱਧੇ ਘੰਟੇ ਦਾ ਹੀ ਉਹ ਭਰਿਆ ਜਾਊਗਾ। ਤੇ ਇੱਧਰ ਸਾਰੀ ਭਰਤ ਪੈ ਗਈ, ਇੱਧਰ ਸਾਰੀ ਭਰਤ ਪੈ ਗਈ, ਇੱਧਰ ਸਾਰਿਆਂ ਦੀ ਭਰਤ ਪੈ ਗਈ, ਬਸ ਉਹ ਰਹਿ ਗਿਆ।
ਜੋਰ ਲੱਗਿਆ ਮਾੜਾ ਜਿਹਾ ਵੀ
ਜ਼ੋਰ
ਬਾਈ ਉਦੋਂ ਕਹਿ ਸੀ ਬਾਈ, ਉਦੋਂ ਕਰ ਦਿੰਦੇ।
ਆ ਇੱਥੇ ਓਏ ਸੇ ਸੇ ਇੱਥੇ ਹਾਏ। ਉਹ ਭਰਤ ਸਾਰੇ ਦੇ ਪੈਤੀ ਆਪਾਂ, ਬਸ ਸਭ ਨਿਬੜ ਹੀ ਗਿਆ ਹੁਣ ਤਾਂ। ਦੇਖੋ ਤਾਂ ਜੱਟੋ, ਕੱਲ੍ਹ ਨਾ ਆਪਾਂ ਨੂੰ ਭਰਤ ਪਾਉਂਦੇ ਨੂੰ ਪੂਰਾ ਹਨੇਰਾ ਹੋ ਗਿਆ ਸੀ, ਤਾਂ ਇਹਦੇ ਕਰਕੇ ਆਪਾਂ ਮੈਂ ਕਿਹਾ ਚਲੋ ਵੀਡੀਓ the and ਕੱਲ੍ਹ ਨੂੰ ਹੀ ਕਰਾਂਗੇ। ਤਾਂ ਜੇਕਰ ਆਪਣੇ ਚੈਨਲ ਤੇ ਨਵੇਂ ਹੋ ਯਾਰ, ਦਬਾ ਦਬ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ ਕਰਨਾ ਨਾ ਭੁੱਲੋ। ਯਾਰੀਆਂ ਦੇ ਨਾਂ ਤੇ ਦਬਾ ਦਬ ਕਰੋ ਕਮੈਂਟ। ਤਾਂ ਜੱਟੋ, ਮਿਲਦੇ ਨੈਕਸਟ ਬਲੌਗ ਦੇ ਅੰਦਰ, ਬਾਏ। ਚਲੋ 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 ਚਲੋ। ਆ ਇੱਥੇ, ਆ ਇੱਥੇ।